ਆਹ ਵੀਡੀਓ ਵੇਖ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ ਕਿ ਸਾਰਾ ਪਰਿਵਾਰ ਨਦੀ ਦੇ ਵਿੱਚ ਵਹਿ ਗਿਆ। ਵੀਡੀਓ ਹੈਗੀ ਪਹਾੜੀ ਏਰੀਆ, ਜਿੱਦਾਂ ਹਿਮਾਚਲ ਜਾਂ ਕਿਤੇ ਹੋਰ ਪਾਸੇ ਦੀ। ਦੇਖੋ ਕਿਵੇਂ ਇਹ ਘੁੰਮਣ ਗਏ ਤੇ ਉੱਥੇ ਖੜ੍ਹ ਗਏ ਤੇ ਪਿੱਛੋਂ ਬੱਦਲ ਫਟ ਗਿਆ ਤੇ ਸਾਰਾ ਪਾਣੀ ਆ ਗਿਆ ਇੱਕਦਮ, ਤੇ ਨਾ ਇਹ ਆਉਣ ਜੋਗੇ ਤੇ ਨਾ ਉੱਧਰ ਜਾਣ ਜੋਗੇ। ਉੱਥੇ ਇੱਕ ਪੱਥਰ ਦੇ ਸਹਾਰੇ ਖੜ੍ਹੇ ਹੋਏ ਆ, ਪਤਾ ਨਹੀਂ ਕਿੰਨੀ ਦੇਰ ਤੱਕ ਖੜ੍ਹੇ ਹੋਣਗੇ। ਪਰ ਇਹ ਬਹੁਤ ਮਾੜੀ ਗੱਲ ਹੈ ਕਿ ਸਭ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾਇਓ ਕਿ ਸਾਨੂੰ ਸੋਚਣਾ ਚਾਹੀਦਾ ਕਿ ਕਦੇ ਵੀ ਘੁੰਮਣ ਜਾਣਾ ਅਤੇ ਕਦੇ ਵੀ ਕਿਤੇ ਵੀ ਇਹੋ ਜਿਹੀ ਥਾਂ 'ਤੇ ਜਾਣਾ, ਕਦੇ ਵੀ ਇਸ ਤਰ੍ਹਾਂ ਦੇ ਏਰੀਏ ਦੇ ਵਿੱਚ ਨਹੀਂ ਖੜ੍ਹਨਾ, ਕਿਉਂਕਿ ਕਦੇ ਵੀ ਉਸੇ ਉੱਥੇ ਬਾਰਿਸ਼ ਦਾ ਮਿੰਟ ਮਿੰਟ ਦਾ ਨਹੀਂ ਭਰੋਸਾ, ਇੱਕ ਮਿੰਟ ਤੱਕ ਮਿੰਟ ਮਿੰਟ 'ਚ ਬਾਰਿਸ਼ ਆ ਜਾਂਦੀ ਹੈ। ਅਤੇ ਹੁਣ ਲੋਕ ਉਹਨਾਂ ਨੂੰ ਬਚਾਉਣ ਦੇ ਲਈ ਵੇਖੋ ਕੀ ਕੀ ਕਰ ਰਹੇ, ਪਰ ਇਹ ਯਤਨ ਇਹਨਾਂ ਦੇ ਫੇਲ ਜਾਣੇ ਸਾਰੇ। ਅਤੇ ਤੁਸੀਂ ਆਪ ਵੇਖੋਗੇ ਕਿ ਆਪ ਨੂੰ ਵੇਖ ਕੇ ਰੋਣਾ ਵੀ ਆਉਂਦਾ ਕਿ ਅਤੇ ਇਹਨਾਂ 'ਤੇ ਗਾਲਾਂ ਕੱਢਣ ਨੂੰ ਮਨ ਕਰਦਾ ਕਿ ਇਹ ਇਸ ਤਰ੍ਹਾਂ ਦਾ ਕੰਮ ਕਿਉਂ ਕਰਦੇ, ਜਿਹੜੇ ਤੁਸੀਂ ਸਾਰਾ ਟੱਬਰ ਆਪਦਾ ਲੈ ਕੇ ਤੁਸੀਂ ਨਦੀ ਦੇ ਵਿਚਾਲੇ ਖੜ੍ਹ ਗਏ ਅਤੇ ਪਿੱਛੋਂ ਪਾਣੀ ਆ ਗਿਆ ਇੱਕਦਮ, ਅਤੇ ਨਾ ਇਹ ਆਉਣ ਜੋਗੇ ਅਤੇ ਨਾ ਉੱਧਰ ਜਾਣ ਜੋਗੇ। ਉਹੀ ਕਹਿੰਦਾ ਜੇ ਰੱਬ ਨਾਲ ਜੇ ਤੁਸੀਂ ਝੇਡਾ ਕਰਦੇ, ਕੁਦਰਤ ਨਾਲ ਛੇੜ, ਇਹ ਇੱਕ ਹਿਸਾਬ ਦਾ ਕੁਦਰਤ ਨਾਲ ਖਿਲਵਾੜ ਹੀ ਕਰਨ ਦੇ ਤੁਸੀਂ। ਤੁਸੀਂ ਜਾ ਕੇ ਉਹਦੇ ਨਾਲ ਜਾ ਕੇ ਟੱਕਰਾਂ ਮਾਰਦੇ, ਰੱਬ ਦਾ ਕੋਈ ਭਰੋਸਾ ਨਹੀਂ, ਜਦੋਂ ਆਉਂਦਾ ਜੜ੍ਹੋਂ ਪੱਟ ਕੇ ਲੈ ਜਾਂਦਾ ਹੁੰਦਾ ਰੱਬ। ਇਸੇ ਕਰਕੇ ਕਹਿੰਦਾ ਕਿ ਨਾ ਇਸ ਤਰ੍ਹਾਂ ਦੇ ਕੰਮ ਕਰਿਆ ਕਰੋ। ਨਾ ਠੰਡ ਦੀ ਵੇਖੋ, ਠੰਡ ਕਰਨ ਗਏ ਸੀ ਆਪਦੇ ਸਰੀਰ ਨੂੰ ਕਿ ਅਸੀਂ ਠੰਡਾ ਰਹੀਏ, ਅਤੇ ਦੇਖੋ ਕਿਵੇਂ ਹਾਲਤ ਇਹਨਾਂ ਦੀ ਮਾੜੀ ਹੋਈ। ਗਏ ਸੀ ਇਹ ਗਰਮੀ ਤੋਂ ਰਾਹਤ ਪਾਉਣ ਲਈ ਅਤੇ ਦੇਖੋ ਇਹਨਾਂ ਨਾਲ ਬੀਤਿਆ ਕੀ ਹੈ। ਪੂਰਾ ਟੱਬਰ ਵਿੱਚ ਮੇਰੇ ਹਿਸਾਬ ਨਾਲ ਅੱਠ ਜੀਅ ਸੀ, ਅੱਠਾਂ ਜੀਆਂ ਦੀ ਮੇਰੇ ਹਿਸਾਬ ਨਾਲ ਰੁੜ ਗਏ ਹੈ। ਪਤਾ ਨਹੀਂ ਰੱਬ ਹੀ ਜਾਣੇ ਇਹ ਬਚੇ ਹੈ ਕਿ ਨਹੀਂ ਬਚੇ। ਪਰ ਮੈਂ ਇਹ ਵੀਡੀਓ ਤੁਹਾਨੂੰ ਇਸੇ ਕਰਕੇ ਦਿਖਾ ਰਿਹਾ ਕਿ ਕੋਈ ਵੀ ਵੀਰ, ਭੈਣ, ਭਰਾ, ਸੱਜਣ, ਮਿੱਤਰ ਇਸ ਤਰ੍ਹਾਂ ਦਾ ਕੰਮ ਨਾ ਕਰਿਓ, ਤਾਂ ਜੋ ਆਪਣੇ ਪਰਿਵਾਰ ਨਾਲ ਜਾਂ ਕਿਸੇ ਵੀ ਵੀਰ ਮਿੱਤਰ ਨਾਲ ਮਾੜਾ ਹੋ ਸਕੇ। ਉਹ ਦੇਖੋ ਉੱਪਰ ਪਹਾੜੀ ਤੋਂ ਪਾਣੀ ਕਿੰਨੀ ਤੇਜ਼ੀ ਨਾਲ ਆ ਰਿਹਾ। ਅਤੇ ਹੁਣ ਦੇਖੋ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਆਪਾਂ ਨੂੰ, ਮੇਰਾ ਤਾਂ ਇਹ ਮੋਟਿਵ ਆ ਕਿ ਤੁਸੀਂ ਕਦੇ ਵੀ ਘੁੰਮਣ ਜਾਣਾ, ਇਸ ਤਰ੍ਹਾਂ ਦੀ ਥਾਵਾਂ 'ਤੇ ਨਹੀਂ ਰੁਕਣਾ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਬੰਦਾ ਉਸੇ ਟਾਈਮ ਬੰਦਾ ਵਾਪਸ ਆ ਜਾਏ। ਇਹ ਬਾਰਿਸ਼ ਦੇ ਬਹਾਨੇ ਉੱਥੇ ਖੜ੍ਹੇ ਰਹੇ ਅਤੇ ਰੱਬ ਹੀ ਜਾਣੇ ਇਹਨਾਂ ਨਾਲ ਕੀ ਬ ਬਤੀਤ ਹੋਈ ਉੱਥੇ। ਚਾਅ ਚਾਅ 'ਚ ਬੰਦਾ ਜਦੋਂ ਗਰਮੀ ਦੀ ਰਾਹਤ ਬਚਾਉਣ ਲਈ ਬਹੁਤ ਕੁਛ ਕਰਦਾ ਕਿ ਅਸੀਂ ਆਹ ਕਰ ਲਈਏ, ਹੁਣ ਉੱਥੇ ਰੋਣ ਡੇ ਵਿਚਾਰੇ ਸਾਰੇ ਅਤੇ ਸਾਰੇ ਟੱਬਰ ਨੇ ਰੁੜ ਜਾਣਾ, ਦੇਖ ਲਿਓ ਤੁਸੀਂ। ਵਾਹਿਗੁਰੂ ਮਿਹਰ ਕਰੇ। ਬਾਕੀ ਤੁਸੀਂ ਤੁਹਾਨੂੰ ਇਹੀ ਮੈਂ ਕਹਿਣਾ ਚਾਹੁੰਦਾ, ਕਦੇ ਵੀ ਕਿਤੇ ਘੁੰਮਣ ਜਾਣਾ ਇਸ ਤਰ੍ਹਾਂ ਦਾ ਕੰਮ ਨਾ ਕਰਿਓ, ਤਾਂ ਜੋ ਤੁਹਾਡੀ ਫੈਮਿਲੀ ਪਿੱਛੇ ਗਏ ਜਿਹੜੇ ਤੁਹਾਡੇ ਸੱਜਣ ਬੇਲੀ ਟੈਨਸ਼ਨਾਂ 'ਚ ਐਵੇਂ ਨਾ ਹੀ ਨਾ ਹੀ ਕਰਿਓ ਯਾਰ ਇਹੋ ਜਿਹਾ ਕੰਮ। ਬਹੁਤ ਮੰਦਭਾਗੀ ਘਟਨਾ ਇਹ, ਸਾਰਾ ਫੈਮਿਲੀ ਰੁੜ ਗਈ ਯਾਰ, ਬਹੁਤ ਮਾੜੀ ਗੱਲ ਹੈ। ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਪਰ ਲੋਕਾਂ ਨੂੰ ਬਸ ਸੇਧ ਦੇਣੀ ਚਾਹੀਦੀ ਕਿ ਤੁਸੀਂ ਦੇਖੋ ਕਿ ਯਾਰ ਤੁਸੀਂ ਕਰ ਕੀ ਰਹੇ ਹੋ। ਅੱਜ ਦੇ ਅੱਜ ਕੱਲ੍ਹ ਲੋਕ ਇਹੀ ਹੋ ਰਿਹਾ, ਟਰੈਂਡ ਬਣਿਆ ਪਿਆ ਕਿ ਅਸੀਂ ਬਸ ਘੁੰਮਣ ਜਾਣਾ ਹੈ, ਬਹੁਤ ਵਧੀਆ ਇੱਦਾਂ, ਕਿਉਂਕਿ ਲੋਕਾਂ ਨੂੰ ਫੁਕਰੀ ਮਾਰਨੀ ਅੱਜ ਕੱਲ੍ਹ ਦਾ ਕੰਮ ਹੀ ਇਹ ਫੁਕਰਪੁਣਾ ਰਹਿ ਗਿਆ ਬਸ। ਤੁਸੀਂ ਉਸ ਕੁਦਰਤ ਨਾਲ ਖਿਲਵਾੜ ਨਹੀਂ ਕਰ ਸਕਦੇ, ਕੁਦਰਤ ਨਾਲ ਖਵਾੜ ਖਿਲਵਾੜ ਕਰੋਗੇ ਤਾਂ ਤੁਸੀਂ ਖਤਮ ਹੋ ਜਾਓਗੇ।
ਹੁਣ ਤੁਸੀਂ ਕੀ ਕਰੋਗੇ ਜਦੋਂ ਇਹ ਜਦੋਂ ਜ਼ਿੰਦਗੀ ਨਾ ਰਹੀ ਤਾਂ ਫਿਰ ਬੰਦਾ ਕੀ ਫਾਇਦਾ ਕੀ ਫਿਰ? ਜੇ ਤੁਸੀਂ ਘੁੰਮਣ ਹੀ ਜਾਣਾ, ਬੰਦਾ ਹੋਰ ਪਾਸੇ ਜਾ ਵੜੇ, ਜ਼ਰੂਰ ਤੁਸੀਂ ਰੱਬ ਦੀਆਂ ਜੜ੍ਹਾਂ ਦੇ ਵਿੱਚ ਜਾ ਕੇ ਤੁਸੀਂ ਉੱਥੇ ਰੁਕਣਾ ਕਿ ਅਸੀਂ ਰੱਬ ਦੇ ਕੁਦਰਤੀ ਨਜ਼ਾਰੇ ਲੈਣੇ। ਕੁਦਰਤੀ ਨਜ਼ਾਰੇ ਲੈਣ ਦਾ ਐਵੇਂ ਨਹੀਂ ਫਾਇਦਾ ਹੁੰਦਾ, ਕੁਦਰਤੀ ਨਜ਼ਾਰੇ ਬਾਹਰੋਂ ਦੇਈਦੇ ਹੁੰਦੇ, ਜਿਹਦੇ ਵਿੱਚ ਵੜੀਦਾ ਤਾਂ ਰੁੜ ਜਾਈਦਾ ਹੁੰਦਾ। ਅਤੇ ਬਾਕੀ ਵੀਡੀਓ ਤੁਸੀਂ ਸਾਰੀ ਦੇਖਿਓ ਕਿਵੇਂ ਸਾਰਾ ਟੱਬਰ ਹੀ ਰੁੜ ਗਿਆ ਯਾਰ। ਉਹ ਵੇਖੋ, ਤੁਹਾਨੂੰ ਯਾਰ ਵੇਖ ਕੇ ਮਨ ਵੀ ਦੁਖੀ ਹੁੰਦਾ, ਚੱਲ ਕੀ ਯਾਰ। ਸਾਰੇ ਵੀਰ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਿਓ। ਬਸ ਮੇਰਾ ਇਹੀ ਹੈ ਕਿ ਸਭ ਸਾਰਿਆਂ ਕੋਲ ਵੀਡੀਓ ਪਹੁੰਚੇ, ਇਹ ਵੀਡੀਓ ਦੇਖ ਕੇ ਕਿਸੇ ਨੂੰ ਅਕਲ ਆਵੇ, ਕੋਈ ਇਹੋ ਜਿਹਾ ਕੰਮ ਨਾ ਕਰੇ ਅੱਗੇ ਤੋਂ। ਬਸ ਤੁਹਾਡੇ ਅੱਗੇ ਇਹੀ ਫਰਿਆਦ ਹੈ ਕਿ ਕੋਈ ਹੋਵੇ। ਦੇਖੋ ਕਿਵੇਂ ਉਹ ਟੱਬਰ ਸਾਰਾ ਰੁੜਨ ਵਾਲਾ ਹੋਵੇ, ਰੁੜ ਗਏ ਦੋ ਤਿੰਨ ਜਵਾਕ, ਦੋ ਕੁੜੀਆਂ ਰੁੜ ਗਈਆਂ, ਵੇਖ ਲਓ, ਦੋ ਬੱਚੇ, ਦੋ ਬੁੜੀਆਂ ਰੁੜ ਗਈਆਂ। ਓ ਹੋ ਹੋ, ਵਾਹਿਗੁਰੂ ਵਾਹਿਗੁਰੂ। ਹੁਣ ਬਚਣਾ ਉਹਨਾਂ ਦਾ ਕੀ, ਕਿੱਥੇ ਬਚਣਾ? ਬਾਕੀ ਰੱਬ ਰਾਖਾ, ਜੇ ਸਾਹ ਵਧੇ ਰੱਬ ਵੱਲੋਂ ਤਾਂ ਬਚ ਜਾਣਗੇ। ਦੋ ਦੋ ਬੁੜੀਆਂ ਰੁੜ ਗਈਆਂ ਦੇਖੋ, ਦੋ ਕੁੜੀਆਂ ਸੀ, ਪਤਾ ਨਹੀਂ ਬੁੜੀਆਂ ਸੀ। ਬਹੁਤ ਮਾੜੀ ਗੱਲ ਹੈ। ਦੇਖੋ, ਇਹ ਤੁਹਾਨੂੰ ਇਹੀ ਚੀਜ਼ ਤੋਂ ਦੇਖ ਲਓ ਯਾਰ, ਆਹ ਵੇਖੋ, ਆਹ ਵੀਡੀਓ ਵੇਖ ਕੇ ਤੁਸੀਂ ਆਪ ਦੇਖੋਗੇ, ਅੱਗੇ ਤੋਂ ਤੁਸੀਂ ਜਾਓਗੇ ਨਹੀਂ ਇਹੋ ਜਿਹੀਆਂ ਥਾਵਾਂ 'ਤੇ। ਯਾਰ ਥੋੜ੍ਹਾ ਜਿਹਾ ਦਿਮਾਗ ਦਾ ਕੰਮ ਲਿਆ ਕਰੋ ਯਾਰ। ਪੂਰਾ ਟੱਬਰ ਤੁਸੀਂ ਘਰੇ ਛੱਡ ਕੇ ਆਉਂਦੇ ਹੁੰਦੇ, ਫੈਮਿਲੀ ਨੂੰ ਛੱਡਿਆ ਹੁੰਦਾ ਪੂਰਾ। ਮਾ ਮਾੜੀ ਮੋਟੀ ਗੱਲ ਆ, ਤੁਸੀਂ ਥੋੜ੍ਹਾ ਸੋਚ ਲਿਆ ਕਰੋ ਯਾਰ ਜ਼ਿੰਦਗੀ ਬਾਰੇ ਯਾਰ ਮਾੜਾ ਜਿਹਾ ਕਿਸੇ ਬਾਰੇ। ਤੁਹਾਡਾ ਕੋਈ ਮਾਂ ਆ, ਕੋਈ ਕੋਈ ਬੇਟਾ, ਕੋਈ ਬੇਬੇ ਆ, ਕੋਈ ਦਾਦਾ, ਕੋਈ ਵੇਟ ਕਰਦਾ ਹੀ ਹੋਊ ਘਰੇ ਕਿ ਸਾਡੇ ਮੁੰਡੇ ਗਏ ਆ ਕਿਤੇ, ਮ ਸਾਡੀ ਧੀ ਰਾਣੀ ਜਾਂ ਕਿਤੇ ਵੀ ਕੋਈ ਗਈ ਹੈ, ਘੁੰਮਣ ਗਏ ਆ, ਆਉਣਗੇ। ਪਰ ਉਹਨਾਂ ਨੂੰ ਵੀ ਪਤਾ ਕਿ ਉਹਨਾਂ ਨਾਲ ਇਹ ਹਾਦਸਾ ਹੋ ਜਾਣਾ। ਪਰ ਥੋੜ੍ਹਾ ਜਿਹਾ ਸੋਚ ਸਮਝ ਕੇ, ਥੋੜ੍ਹਾ ਜਿਹਾ ਆਪਣੇ 'ਤੇ ਵੀ ਆਪਾਂ ਕਹਿ ਦਿੰਦੇ ਨਾ ਰੱਬ ਦੀ ਪੂਰੀ, ਆਪਾਂ ਕਹਿੰਦੇ ਹਾਂ ਜੋ ਕਰਮਾਂ 'ਚ ਲਿਖਿਆ ਉਹੀ ਉਹੀ ਹੋਣਾ, ਹੋਣਾ ਉਹੀ ਹੈ। ਪਰ ਫਿਰ ਵੀ ਰੱਬ ਦਿਮਾਗ ਦਿੰਦਾ ਯਾਰ ਥੋੜ੍ਹਾ ਯਾਰ, ਕੁਦਰਤ ਨਾਲ ਖਿਲਵਾੜ ਕਰਾਂਗੇ ਨਾ ਆਪਾਂ, ਕੁਦਰਤ ਖਿਲਵਾੜ ਹੀ ਹੋ ਜਾਂਦਾ ਇੱਕ ਹਿਸਾਬ ਦਾ, ਮੇਰੇ ਮੇਰੀ ਨਜ਼ਰਾਂ 'ਚ ਖਿਲਵਾੜ ਹੈ। ਕਿਉਂਕਿ ਜੇ ਤੁਸੀਂ ਉੱਥੇ ਖੜੋਗੇ ਰੱਬ ਦੇ ਉੱਥੇ ਜੜ੍ਹਾਂ 'ਚ, ਅਤੇ ਅਤੇ ਰੱਬ ਨੇ ਤਾਂ ਤੁਹਾਨੂੰ ਜੜ੍ਹੋਂ ਪੱਟਣਾ। ਰੱਬ ਦੇ ਵਿਰੁੱਧ ਤੁਸੀਂ, ਇਹ ਕੁਦਰਤ ਦੇ ਵਿਰੁੱਧ ਖੜ੍ਹਦੇ ਤੁਸੀਂ। ਤੁਹਾਨੂੰ ਪਤਾ ਕਿ ਉਹ ਝਰਨਾ ਬਣਿਆ, ਉਹ ਜਿਹੜੀ ਜਗ੍ਹਾ ਨਦੀ ਬਣੀ ਹੈ, ਉਹ ਸਿਰਫ ਪਾਣੀ ਲੰਘਣ ਵਾਸਤੇ ਬਣੀ ਹੈ। ਉੱਥੇ ਤੁਸੀਂ ਬਹਿ ਕੇ ਕੋਈ ਉੱਥੇ ਆਪਦੀਆਂ ਆਪਣੀਆਂ ਫੁਕਰੀਆਂ ਮਾਰਦਾ, ਕੋਈ ਆਹ ਕਰਦਾ ਕਿ ਮੈਂ ਇਹ ਨਹੀਂ ਕਹਿੰਦਾ, ਮੇਰਾ ਮਤਲਬ ਇਹ ਨਹੀਂ ਕਿਸੇ ਦੇ ਦਿਲ ਦੀਆਂ ਠੇਸ ਪਹੁੰਚਾਉਣਾ ਨਹੀਂ ਹੈਗਾ। ਬਸ ਮੈਂ ਸੱਚਾਈ ਇਹ ਹੈ ਕਿ ਅੱਜ ਕੱਲ੍ਹ ਲੋਕ ਸਿਰਫ ਟਰੈਂਡ ਦੇਖਦੇ ਆ, ਟਰੈਂਡ ਦੇਖਦੇ ਕਿ ਬਸ ਅਸੀਂ ਆਪਣੀ, ਉਹ ਵੇਖੋ, ਉਹ ਜਵਾਕ ਵੀ ਰੁੜ ਗਿਆ। ਓ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ। ਉਹ ਜਵਾਕ ਵੀ ਰੁੜ ਗਿਆ, ਉਹਦੇ ਨਾਲ ਪਤਾ ਨਹੀਂ ਭੈਣ ਸੀ, ਨਾਲ ਪਤਾ ਨਹੀਂ ਮਾਤਾ ਸੀ, ਉਹ ਸਾਰਾ ਟੱਬਰ ਹੀ ਹੁਣ ਸਾਰਾ ਫੈਮਿਲੀ ਸਾਰੀ, ਪਤਾ ਨਹੀਂ ਯਾਰ ਬੇਲੀ ਸੋ ਵੀ ਸਾਰੇ ਹੀ ਰੁੜ ਗਏ ਪਾਣੀ ਵਿੱਚ। ਉਹ ਦੇਖੋ ਕੋ ਕਿੱਥੇ ਬਚ ਜਾਣਗੇ। ਉਹ ਫੜਨ ਦੀ ਕੋਸ਼ਿਸ਼ ਕਰਨ ਡਿਆ ਉਹ ਟਾਹਣੀਆਂ ਤੋਂ, ਪਰ ਉਹ ਸਾਰਾ ਪਾਣੀ ਇੰਨਾ ਤੇਜ਼ ਹੈ ਕਿ ਰੋੜ੍ਹ ਕੇ ਲੈ ਗਿਆ ਸਾਰਾ ਕੁਛ। ਪਤਾ ਨਹੀਂ ਅਗਾਂਹ ਰੱਬ ਜਾਣੇ ਬਚੇ ਆ ਕਿ ਨਹੀਂ ਬਚੇ, ਪਰਮਾਤਮਾ ਹੀ ਜਾਣਦਾ ਇਹ। ਪਰ ਇਸ ਤੋਂ ਵੀਡੀਓ ਤੋਂ ਦੇਖ ਕੇ ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਕਦੇ ਵੀ ਤੁਸੀਂ ਇਹੋ ਜਿਹਾ ਕੰਮ ਨਾ ਕਰਿਓ ਤਾਂ ਜੋ ਅਪ ਸਾਰੀ ਜ਼ਿੰਦਗੀ ਪਛਤਾਉਣਾ ਪੈ ਜੇ। ਕਿਉਂਕਿ ਬਸ ਇਹੀ ਕੰਮ ਕਰਦਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਸਭ ਸੁ ਸੁਚੇਤ ਹੋ ਜਾਣ।